ਵੀਸੀ ਸੇ ਜਿਹੜੇ ਸਾਰੇ ਆ, ਉਹ ਰਾਜਪਾਲ ਤੈਅ ਕਰਿਆ, ਕੇਂਦਰ ਤੈਅ ਕਰ ਰਹੀ ਯੂਨੀਵਰਸਿਟੀ ਦੇ ਵੀਸੀ ਕੌਣ ਲੱਗ ਕੌਣ ਲੱਗੂਗਾ। ਇੱਥੇ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਦੀ ਯੂਨੀਵਰਸਿਟੀ ਹੈ, ਉਹਦਾ ਵੀਸੀ ਜਿਹੜਾ ਪੰਜਾਬ ਨੇ ਤਜਵੀਜ਼ ਕੀਤੀ ਸੀਗੀ ਉਹ ਰੱਦ ਹੋਇਆ, ਜੋ ਕੇਂਦਰ ਚਾਹੁੰਦਾ ਸੀ ਉਹ ਵੀਸੀ ਲੱਗਿਆ। ਇੱਥੇ ਜਦੋਂ ਬਰਿੰਦਰਾ ਕਾਲਜ ਵਿੱਚ ਸੰਧਵਾਂ ਸਾਹਿਬ ਆਏ ਆ, ਉਹਨਾਂ ਨੂੰ ਸਵਾਲ ਕੀਤੇ ਤਾਂ ਉਹ ਭੜਕ ਜਾਂਦੇ ਆ ਵੀ ਤੁਸੀਂ ਤੁਸੀਂ ਤਾਂ ਮਤਲਬ ਇਹ ਇਸ਼ਾਰਾ ਕਰਦੇ ਵੀ ਤੁਸੀਂ ਤਾਂ ਵਿਰੋਧੀ ਪਾਰਟੀ ਦੇ ਆ। ਅੱਜ ਤੱਕ ਕਾਂਗਰਸ ਦੇ ਖਿਲਾਫ ਵੀ ਧਰਨਾ ਲਾਉਂਦੇ ਰਹੇ ਆ, ਅਕਾਲੀਆਂ ਦੇ ਖਿਲਾਫ ਵੀ ਧਰਨਾ ਲਾਉਂਦੇ ਰਹੇ ਆ। ਤੁਸੀਂ ਆਏਂ ਵਿਰੋਧੀ ਪਾਰਟੀ ਤੇ ਜਿਹੜਾ ਉਹ ਸਿੱਟ ਕੇ ਸਾਰਾ ਵੀ ਇਹ ਤਾਂ ਵਿਰੋਧੀ ਪਾਰਟੀ ਵਾਲੇ ਆ, ਐਂ ਭੱਜ ਨਹੀਂ ਸਕਦੇਗੇ। ਆਮ ਲੋਕ ਦੇਖ ਰਹੇ ਆ ਤੁਹਾਨੂੰ ਵੀ ਇਹ ਤੁਸੀਂ ਜੇ ਸਿੱਖਿਆ ਕ੍ਰਾਂਤੀ ਕੀਤੀ ਹੁੰਦੀ ਤਾਂ ਇੱਥੇ ਲੋਕਾਂ ਨੂੰ, ਵਿਦਿਆਰਥੀਆਂ ਨੂੰ ਪੜ੍ਹਾਈ ਤੋਂ ਦੂਰ ਨਾ ਹੋਣਾ ਪਏ। ਸਾਰੀਆਂ ਹੀ ਸਰਕਾਰਾਂ, ਭਾਵੇਂ ਪੰਜਾਬ ਦੀ ਸਰਕਾਰ ਹੋਵੇ, ਭਾਵੇਂ ਉਹ ਸੈਂਟਰ ਦੀ ਸਰਕਾਰ ਹੋਵੇ, ਉਹ ਪੰਜਾਬ ਵਿੱਚ ਵਿਦਿਆਰਥੀ ਅੰਦੋਲਨਾਂ ਤੋਂ ਡਰੀ ਹੋਈ ਹੈ, ਜਿਸ ਕਰਕੇ ਉਹ ਵਿਦਿਆਰਥੀਆਂ ਨੂੰ ਜਿਹੜਾ ਉਹ ਕਿਵੇਂ ਨਾ ਕਿਵੇਂ ਜਿਹੜਾ ਦਬਾਉਣਾ ਚਾਹੁੰਦੀ ਹੈ। ਤੁਸੀਂ ਦੇਖੋ ਕਿ ਜੇਲ੍ਹ ਵਿੱਚ ਵੀ ਕਿਸੇ ਨੂੰ ਆਪਦਾ ਧਰਨਾ ਪ੍ਰਦਰਸ਼ਨ ਕਰਨ ਦਾ, ਭੁੱਖ ਹੜਤਾਲ ਕਰਨ ਦਾ, ਵਿਰੋਧ ਪ੍ਰਦਰਸ਼ਨ ਜਤਾਉਣ ਦਾ ਅਧਿਕਾਰ ਹੁੰਦਾ। ਇਹ ਯੂਨੀਵਰਸਿਟੀਆਂ ਵਿੱਚ ਵੀ ਜਿਹੜਾ ਵਿਦਿਆਰਥੀਆਂ ਤੋਂ ਜਿਹੜਾ ਪ੍ਰਦਰਸ਼ਨ ਕਰਨ ਦਾ ਅਧਿਕਾਰ ਖੋਹ ਰਹੇ। ਜੇ ਵਿਦਿਆਰਥੀਆਂ ਨੇ ਆਪਦੀ ਪੜ੍ਹਾਈ ਬਚਾਉਣੀ ਹੈ ਤੇ ਇਸ ਸਮੇਂ ਵਿੱਚ ਉਹਨਾਂ ਨੂੰ ਧਰਨੇ ਪ੍ਰਦਰਸ਼ਨ ਕਰਨੇ ਜਿਹੜੀ ਲਾਜ਼ਮੀ ਸ਼ਰਤ ਬਣ ਗਈ ਹੈ। ਤੁਸੀਂ ਕੱਲ੍ਹ ਹੀ ਦੇਖੋ ਕਿ ਐਮਬੀਬੀਐਸ ਦੇ ਵਿਦਿਆਰਥੀਆਂ ਨੇ ਜਿਹੜਾ ਵੀ ਉਹਨਾਂ ਨੂੰ ਬਹੁਤ ਘੱਟ ਸਟਾਈਪੈਂਡ ਮਿਲ ਰਿਹਾ, ਉਹਦੇ ਤੇ ਪ੍ਰਦਰਸ਼ਨ ਕੀਤਾ। ਪੰਜਾਬੀ ਯੂਨੀਵਰਸਿਟੀ ਘਾਟੇ 'ਚ ਆ ਤੇ ਆਪਦਾ ਘਾਟਾ ਪੂਰਾ ਕਰਨ ਲਈ ਉਹ ਸਪਲੀਆਂ ਕੱਢਦੀ ਹੈ, ਹਨਾ, ਸਰਟੀਫਿਕੇਟ ਵਿੱਚ ਤਰੁੱਟੀਆਂ ਕੱਢਦੀ ਹੈ, ਹਨਾ, ਕਦੇ ਕੋਈ ਨਾਮ ਦੀ ਗਲਤੀ ਆ ਗਈ, ਕਦੇ ਕੋਈ R L R R L F ਆ ਗਈ, ਵੀ ਉਹ ਜੇ ਤੁਸੀਂ ਸੋਧ ਕਰਾਉਣ ਜਾਓਗੇ ਤਾਂ ਫੀਸ ਭਰੋ। ਫਰੀਦਕੋਟ ਵਿੱਚ ਮੈਨੂੰ ਤਾਂ ਨਹੀਂ ਲੱਗਦਾ ਕੋਈ ਸਕੂਲ ਖੁੱਲ੍ਹਿਆ ਤੇ ਨਾ ਹੀ ਸਾਨੂੰ ਅੱਜ ਤੱਕ ਪਤਾ ਲੱਗਾ ਵੀ ਕੋਈ ਨਵਾਂ ਸਕੂਲ ਆਮ ਆਦਮੀ ਪਾਰਟੀ ਨੇ ਖੋਲ੍ਹਿਆ ਹੋਵੇ। ਤੇ ਦਸ ਦਿਨ ਆਮ ਆਦਮੀ ਪਾਰਟੀ ਵਾਲੇ ਵੀ ਅਸੀਂ ਦੇਖੋ ਇੰਨੇ ਸਕੂਲ ਖੋਲ੍ਹਤੇ ਆ, ਹਨਾ। ਫਰੀਦਕੋਟ 'ਚ ਨਹੀਂ ਤਾਂ ਕਿਸੇ ਵੀ ਜੇ ਪਿੰਡ ਜ਼ਿਲ੍ਹੇ 'ਚ ਦਿਖਾ ਦੇਣ, ਕੋਈ ਸਕੂਲ ਨਹੀਂ ਨਵਾਂ ਖੋਲ੍ਹਿਆ।
ਦੋਸਤੋ, ਤੁਸੀਂ ਜੁੜੇ ਹੋਏ ਹੋ ਸੰਘਰਸ਼ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ। ਪਿਛਲੇ ਦਿਨਾਂ ਦੇ ਦੌਰਾਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਜਾਂਦਾ, ਜਿਸ ਨੂੰ ਲੈ ਕੇ ਵਿਦਿਆਰਥੀ ਜਥੇਬੰਦੀਆਂ ਦੇ ਵਿੱਚ ਵੱਡੀ ਪੱਧਰ ਦੇ ਉੱਪਰ ਰੋਸ ਆ ਔਰ ਵਿਦਿਆਰਥੀ ਜਥੇਬੰਦੀਆਂ ਉਸ ਫਰਮਾਨ ਦਾ, ਉਸ ਨੋਟਿਸ ਦਾ ਵੱਡੀ ਪੱਧਰ ਤੇ ਵਿਰੋਧ ਕਰ ਰਹੀਆਂ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਰਹਿਣਗੇ ਪੰਜਾਬ ਸਟੂਡੈਂਟਸ ਯੂਨੀਅਨ ਦੇ ਸੂਬਾਈ ਆਗੂ ਹਰਵੀਰ ਕੌਰ ਗੰਦੜ ਜੀ। ਉਹਨਾਂ ਤੋਂ ਜਾਣਾਂਗੇ ਕਿ ਪੂਰੇ ਦਾ ਪੂਰਾ ਮਾਮਲਾ ਕੀ ਹੈ ਔਰ ਨੋਟਿਸ ਦੇ ਵਿੱਚ ਕੀ ਕੀ ਤਜਵੀਜ਼ਾਂ ਜਿਹੜੀਆਂ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਲੈ ਕੇ ਆਂਦੀਆਂ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਹਰਵੀਰ।
ਧੰਨਵਾਦ ਜੀ।
ਕੀ ਜੋ ਪਿਛਲੇ ਦਿਨਾਂ ਦੇ ਦੌਰਾਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ ਨੋਟਿਸ ਨਿਕਲਿਆ, ਲਗਾਤਾਰ ਜਥੇਬੰਦੀਆਂ ਦੇ ਵੱਲੋਂ ਉਸ ਦੇ ਵਿੱਚ ਵਿਰੋਧ ਆ, ਤੁਸੀਂ ਪੰਜਾਬ ਸਟੂਡੈਂਟਸ ਯੂਨੀਅਨ ਦੇ ਵੱਲੋਂ ਕਿਸ ਤਰ੍ਹਾਂ ਦੇਖਦੇ ਹੋ ਸਾਰੇ ਨੋਟਿਸ ਨੂੰ ਔਰ ਕੀ ਕੀ ਉਹਦੇ ਵਿੱਚ ਉਹਨਾਂ ਨੇ ਤਜਵੀਜ਼ਾਂ ਲੈ ਕੇ ਆਂਦੀਆਂ ਕਿ ਕੀ ਕੀ ਯੂਨੀਵਰਸਿਟੀ ਦੇ ਵਿੱਚ ਹੋਊਗਾ ਜਾਂ ਨਹੀਂ ਹੋਊਗਾ?
ਦੇਖੋ, ਚੰਡੀਗੜ੍ਹ ਯੂਨੀਵਰਸਿਟੀ ਲਗਾਤਾਰ ਕਈ ਸਮੱਸਿਆਵਾਂ ਦਾ ਸਾਹਮਣਾ ਕਰ ਰਹੀ ਹੈ। ਪਹਿਲਾਂ ਉਹਨਾਂ ਦਾ ਕੇਂਦਰੀਕਰਨ ਕੀਤਾ ਜਾ ਰਿਹਾ ਸੀਗਾ, ਉਹਦੇ ਖਿਲਾਫ ਯੂਨੀਵਰਸਿਟੀ ਵਿੱਚ ਜਿਹੜੇ ਵੱਡੀ ਗਿਣਤੀ ਵਿਦਿਆਰਥੀ, ਹੋਰ ਵੀ ਪੰਜਾਬ ਦੀਆਂ ਵਿਦਿਆਰਥੀ ਯੂਨੀਅਨਾਂ ਜਿਹੜੀਆਂ ਬੋਲੀਆਂ, ਤਾਂ ਇਸ ਤੋਂ ਬਾਅਦ ਯੂਨੀਵਰਸਿਟੀ ਦਾ ਨਾਮ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਦੇ ਵਿੱਚ ਵੀ ਵਿਦਿਆਰਥੀ ਯੂਨੀਅਨਾਂ ਨੇ ਜਿਹੜਾ ਆਪਦਾ ਰੋਸ ਜ਼ਾਹਰ ਕੀਤਾ ਕਿ ਪੰਜਾਬ ਦੀ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦੇ ਨਾਮ ਤੇ ਬਣੀ ਹੈ, ਇਸ ਯੂਨੀਵਰਸਿਟੀ ਕੇਂਦਰ ਜਿਹੜੀ ਆਪਦੀ ਜਿਹੜੀ ਦਖਲਅੰਦਾਜ਼ੀ ਕਰਨਾ ਬੰਦ ਕਰੇ।
ਦੂਜੀ ਗੱਲ ਕਿ ਸਾਰੀ ਸਾਰੀਆਂ ਹੀ ਸਰਕਾਰਾਂ, ਭਾਵੇਂ ਪੰਜਾਬ ਦੀ ਸਰਕਾਰ ਹੋਵੇ, ਭਾਵੇਂ ਉਹ ਸੈਂਟਰ ਦੀ ਸਰਕਾਰ ਹੋਵੇ, ਉਹ ਪੰਜਾਬ ਵਿੱਚ ਵਿਦਿਆਰਥੀ ਅੰਦੋਲਨਾਂ ਤੋਂ ਡਰੀ ਹੋਈ ਹੈ, ਜਿਸ ਕਰਕੇ ਉਹ ਵਿਦਿਆਰਥੀਆਂ ਨੂੰ ਜਿਹੜਾ ਉਹ ਕਿਵੇਂ ਨਾ ਕਿਵੇਂ ਜਿਹੜਾ ਦਬਾਉਣਾ ਚਾਹੁੰਦੀ ਹੈ ਸਾਰੀਆਂ ਯੂਨੀਵਰਸਿਟੀਆਂ ਵਿੱਚ ਵੀ, ਕਿਉਂਕਿ ਵਿਦਿਆਰਥੀ ਅੰਦੋਲਨ ਜਿਹੜੇ ਆ ਉਹ ਉਹ ਭਖਦੇ ਨਜ਼ਰ ਆ ਰਹੇ ਆ, ਕਿਉਂਕਿ ਨੀਤੀਆਂ ਹੀ ਇਸ ਤਰ੍ਹਾਂ ਦੀਆਂ ਕਿ ਵਿਦਿਆਰਥੀ ਉਹ ਕਿਤੇ ਫੀਸ ਦੇ ਖਿਲਾਫ ਲੜ ਰਹੇ ਆ, ਕਿਤੇ ਲਾਇਬ੍ਰੇਰੀ ਦੇ ਖਿਲਾਫ ਲੜ ਰਹੇ ਆ, ਲਾਇਬ੍ਰੇਰੀ ਲਾਇਬ੍ਰੇਰੀ ਨਹੀਂ ਖੁੱਲ੍ਹ ਰਹੀਗੀ, ਜਾਂ ਕਿਤੇ ਜੋ ਕੋਈ ਜੇ ਜਮਹੂਰੀ ਅਧਿਕਾਰਾਂ ਦੀ ਗੱਲ ਕਰਦੇ ਤਾਂ ਉਹਨਾਂ ਦੇ ਪਰਚੇ ਹੋ ਜਾਂਦੇ ਆ, ਉੱਥੇ ਉਹਨਾਂ ਦੇ ਜਿਹੜਾ ਦਮਨ ਦੇਖਣ ਨੂੰ ਮਿਲ ਰਿਹਾ। ਤਾਂ ਇਸ ਕਰਕੇ ਵਿਦਿਆਰਥੀ ਅੰਦੋਲਨਾਂ ਤੋਂ ਡਰਦੀ ਹੋਏ ਹੋਈਆਂ ਯੂਨੀਵਰਸਿਟੀਆਂ ਇਹੋ ਜਿਹੇ ਜਿਹੜੇ ਫਰਮਾਨ ਜਾਰੀ ਕਰ ਰਹੀਆਂ। ਜੇ ਚੰਡੀਗੜ੍ਹ ਦੀ ਗੱਲ ਕਰ ਲਈਏ, ਚੰਡੀਗੜ੍ਹ ਯੂਨੀਵਰਸਿਟੀ ਨੇ ਆਪਦੇ ਫਰਮਾਨ 'ਚ ਇਹ ਲਿਖਿਆ ਵੀ ਕੋਈ ਵਿਦਿਆਰਥੀ ਅਗਰ ਕਿਸੇ ਅੰਦੋਲਨ 'ਚ ਅਗਰ ਕੋਈ ਪ੍ਰੋਟੈਸਟ ਕਰਦਾ ਤਾਂ ਉਸ ਵਿਦਿਆਰਥੀ ਨੂੰ ਰੈਸਟੀਕੇਟ ਕਰ ਦਿੱਤਾ ਜਾਊਗਾ, ਉਸ ਵਿਦਿਆਰਥੀ ਨੂੰ ਜਿਹੜਾ ਪੇਪਰ 'ਚ ਨਹੀਂ ਬੈਠਣ ਦਿੱਤਾ ਜਾਊਗਾ ਤੇ ਵੱਡੇ ਜਿਹੜੇ ਜੁਰਮਾਨੇ ਜਿਹੜੇ ਕੀਤੇ ਜਾਣਗੇ, ਜਿਵੇਂ ਕਈ ਸਾਰੀ ਯੂਨੀਵਰਸਿਟੀਆਂ ਦੇ ਆਪਾਂ ਨੂੰ ਵੇਖਣ ਨੂੰ ਮਿਲ ਰਿਹਾ। ਚੰਡੀਗੜ੍ਹ ਯੂਨੀਵਰਸਿਟੀ ਨੇ ਵੀ ਐਵੇਂ ਕੀਤਾ, ਜੇ ਐਨ ਯੂ ਵਿੱਚ ਵੀ ਆਪਾਂ ਨੂੰ ਇਸੇ ਤਰ੍ਹਾਂ ਦੇਖਣ ਨੂੰ ਮਿਲਿਆ। ਕੇਂਦਰ ਦੀ ਜਿਹੜੀ ਯੂਨੀਵਰਸਿਟੀ, ਮਤਲਬ ਜੋ ਸੈਂਟਰ ਵਿੱਚ ਬਣੀ ਹੋਈ ਆ, ਦਿੱਲੀ ਰਾਜਧਾਨੀ ਵਿੱਚ ਬਣੀ ਹੋਈ ਆ, ਉੱਥੇ ਵੀ ਵਿਦਿਆਰਥੀ ਜਿਹੜੇ ਸਰਕਾਰ ਦੇ ਕਾਨੂੰਨਾਂ ਦੇ ਖਿਲਾਫ ਲਗਾਤਾਰ ਜਿਹੜਾ ਕੋਈ ਕੋਈ ਸਲਾਹ ਮਸ਼ਵਰਾ ਕਰਦੇ ਆ, ਕੋਈ ਡਿਸਕਸ਼ਨ ਕਰਦੇ ਆ, ਕੋਈ ਡਿਬੇਟ ਕਰਦੇ ਆ, ਕੋਈ ਧਰਨਾ ਪ੍ਰਦਰਸ਼ਨ ਕਰਦੇ ਆ, ਉਹਨਾਂ ਦੇ ਧਰਨੇ ਪ੍ਰਦਰਸ਼ਨਾਂ ਨੂੰ ਵੀ ਜਿਹੜਾ ਦਬਾਉਣ ਲਈ ਇਸ ਤਰ੍ਹਾਂ ਦੀਆਂ ਇਸ ਤਰ੍ਹਾਂ ਦੇ ਨੋਟਿਸ ਸਰਕਾਰਾਂ ਨੇ ਜਿਹੜੇ ਕੱਢੇ ਆ, ਯੂਨੀਵਰਸਿਟੀ ਪ੍ਰਸ਼ਾਸਨਾਂ ਨੇ ਕੱਢੇ ਆ। ਇਹ ਲਗਾਤਾਰ ਜਿਹੜਾ ਵਿਦਿਆਰਥੀਆਂ ਦੀ ਜਮਹੂਰੀ ਸਪੇਸ ਖਤਮ ਕਰਨ ਲਈ, ਵਿਦਿਆਰਥੀਆਂ ਦਾ ਜਿਹੜਾ ਡੈਮੋਕ੍ਰੈਟਿਕ ਹੱਕ ਜਿਹੜਾ ਖੋਹਣ ਲਈ ਜਿਹੜਾ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿ ਜੇਲ੍ਹ ਵਿੱਚ ਵੀ ਕਿਸੇ ਨੂੰ ਆਪਦਾ ਧਰਨਾ ਪ੍ਰਦਰਸ਼ਨ ਕਰਨ ਦਾ, ਭੁੱਖ ਹੜਤਾਲ ਕਰਨ ਦਾ, ਵਿਰੋਧ ਪ੍ਰਦਰਸ਼ਨ ਜਤਾਉਣ ਦਾ ਅਧਿਕਾਰ ਹੁੰਦਾ, ਇਹ ਯੂਨੀਵਰਸਿਟੀਆਂ ਵਿੱਚ ਵੀ ਜਿਹੜਾ ਵਿਦਿਆਰਥੀਆਂ ਤੋਂ ਜਿਹੜਾ ਪ੍ਰਦਰਸ਼ਨ ਕਰਨ ਦਾ ਅਧਿਕਾਰ ਖੋਹ ਰਹੇ ਆ।
ਕੀ ਲੱਗਦਾ ਹਰਵੀਰ, ਇੱਕ ਪਾਸੇ ਬਹੁਤ ਸਾਰੇ ਲੋਕ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਵਿਦਿਆਰਥੀਆਂ ਦਾ ਕੰਮ ਸਿਰਫ ਪੜ੍ਹਨਾ ਹੁੰਦਾ, ਵਿਦਿਆਰਥੀਆਂ ਨੇ ਧਰਨੇ ਲਾ ਕੇ ਕਰਨਾ ਕੀ ਆ? ਬਹੁਤ ਸਾਰੇ ਲੋਕ ਤਾਂ ਸਰਕਾਰ ਦੇ ਇਸ ਗੱਲ ਨਾਲ ਸਹਿਮਤ ਵੀ ਹੋਣਗੇ ਫਿਰ।
ਦੇਖੋ, ਜੇ ਵਿਦਿਆਰਥੀਆਂ ਦਾ ਕੰਮ ਪੜ੍ਹਨਾ ਹੁੰਦਾ ਤਾਂ ਵਿਦਿਆਰਥੀ ਆਪਦੀ ਪੜ੍ਹਾਈ ਨੂੰ ਬਚਾਉਣ ਲਈ ਬੋਲਣਗੇ, ਹਨਾ। ਜੇ ਵਿਦਿਆਰਥੀਆਂ ਨੇ ਆਪਦੀ ਪੜ੍ਹਾਈ ਬਚਾਉਣੀ ਹੈ ਤੇ ਇਸ ਸਮੇਂ ਵਿੱਚ ਉਹਨਾਂ ਨੂੰ ਧਰਨੇ ਪ੍ਰਦਰਸ਼ਨ ਕਰਨੇ ਜਿਹੜੀ ਲਾਜ਼ਮੀ ਸ਼ਰਤ ਬਣ ਗਈ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਸਰਕਾਰ ਦੀਆਂ ਨੀਤੀਆਂ, ਹਨਾ, ਤੁਸੀਂ ਇਕੱਲੀ ਹੁਣ ਐਮ ਬੀ ਬੀ ਐਸ ਦੀ ਫੀਸ ਜਿਹੜੀ ਕੁਛ ਦਿਨ ਪਹਿਲਾਂ ਹੀ ਇੱਕ ਨਵਾਂ ਨੋਟਿਸ ਆਇਆ, ਪੱਚੀ ਤੀਹ ਲੱਖ ਰੁਪਏ ਵਿੱਚ ਇੱਕ ਸਧਾਰਨ ਸਧਾਰਨ ਬੰਦਾ ਸਰਕਾਰੀ ਕਾਲਜ ਵਿੱਚ ਦਾਖਲਾ ਲੈ ਕੇ ਜਿਹੜਾ ਦਾਖਲਾ ਲੈ ਸਕਦਾ ਐਮ ਬੀ ਬੀ ਐਸ ਕਰਨੀ ਹੋਵੇ ਤਾਂ। ਕੋਈ ਸਧਾਰਨ ਬੰਦਾ ਐਮ ਬੀ ਬੀ ਐਸ ਦੀ ਪੜ੍ਹਾਈ ਨਹੀਂ ਕਰ ਸਕਦਾ, ਹਨਾ। ਤੁਸੀਂ ਕੱਲ੍ਹ ਹੀ ਦੇਖੋ ਕਿ ਐਮ ਬੀ ਬੀ ਐਸ ਦੇ ਵਿਦਿਆਰਥੀਆਂ ਨੇ ਜਿਹੜਾ ਵੀ ਉਹਨਾਂ ਨੂੰ ਬਹੁਤ ਘੱਟ ਸਟਾਈਫੰਡ ਮਿਲ ਰਿਹਾ, ਉਹਦੇ ਤੇ ਪ੍ਰਦਰਸ਼ਨ ਕੀਤਾ, ਹਨਾ। ਕਿ ਹੁਣ ਤੁਸੀਂ ਜੇ ਦੇਖਿਆ ਜਾਵੇ ਤਾਂ ਮੈਡੀਕਲ ਸਟੂਡੈਂਟ ਤਾਂ ਆਮ ਆਮ ਸਮਾਜ ਨੂੰ ਬਹੁਤ ਟੁੱਟੇ ਹੁੰਦੇ ਆ, ਹਨਾ। ਉਹਨਾਂ ਤੋਂ ਤਾਂ ਸੋਸ਼ਲ ਪੜ੍ਹਾਈ ਵੀ ਨਹੀਂ ਹੁੰਦੀ, ਨਾ ਸਮਾਜਿਕ ਸਿੱਖਿਆ ਹੁੰ ਕੀ ਹੁੰਦੀ ਆ, ਲਿਟਰੇਚਰ ਕੀ ਹੁੰਦਾ, ਉਹਨਾਂ ਤੋਂ ਕੋਸਾਂ ਦੂਰ ਆ, ਪਰ ਫਿਰ ਵੀ ਉਹ ਆਪਦੀ ਘੱਟ ਘੱਟ ਜਿਹੜੀ ਤਨਖਾਹ ਦੇ ਰੂਪ ਵਿੱਚ ਜਿਹੜੀ ਉਹਨਾਂ ਨੂੰ ਸਟਾਈਫੰਡ ਮਿਲਦਾ, ਹਨਾ, ਉਹ ਉਹਦੇ ਉਹਦੇ ਖਿਲਾਫ ਧਰਨਾ ਲਾਇਆ, ਹੈ ਨਾ। ਤਾਂ ਉਹਨਾਂ ਨੂੰ ਧਰਨਾ ਲਾਉਣ ਦੀ ਕੀ ਲੋੜ ਪਈ ਵੀ ਜਿਹਨੇ ਛੱਤੀ ਛੱਤੀ ਘੰਟੇ ਡਿਊਟੀ ਕਰਨੀ ਹੈ, ਹੈ ਨਾ। ਜੇ ਉਹਨਾਂ ਨੂੰ ਉਹਨਾਂ ਦੀ ਜੋ ਉਹਨਾਂ ਦਾ ਬਣਦਾ ਵੇਤਨ ਆ, ਉਹਨਾਂ ਨੂੰ ਜੋ ਆਪਦੀ ਆਪਦੀ ਸਿਹਤ ਲਈ, ਜੋ ਆਪਦੇ ਆਪਦੇ ਕਿਰਾਏ ਭਰਨ ਲਈ ਜੋ ਚਾਹੀਦਾ, ਉਹ ਨਹੀਂ ਮਿਲ ਰਿਹਾ ਪੂਰਾ, ਤਾਂ ਫਿਰ ਉਹ ਧਰਨਾ ਪ੍ਰਦਰਸ਼ਨ ਨਹੀਂ ਕਰਨ ਲਈ ਮਜਬੂਰ ਹੋਣਗੇ। ਇਸੇ ਤਰ੍ਹਾਂ ਹੁਣ ਜੇ ਪੰਜਾਬੀ ਯੂਨੀਵਰਸਿਟੀ ਘਾਟੇ 'ਚ ਆ ਤੇ ਆਪਦਾ ਘਾਟਾ ਪੂਰਾ ਕਰਨ ਲਈ ਉਹ ਸਪਲੀਆਂ ਕੱਢਦੀ ਹੈ, ਹੈ ਨਾ, ਸਰਟੀਫਿਕੇਟ ਵਿੱਚ ਤਰੁੱਟੀਆਂ ਕੱਢਦੀ ਹੈ, ਹੈ ਨਾ। ਕਦੇ ਕੋਈ ਨਾਮ ਦੀ ਗਲਤੀ ਆ ਗਈ, ਕਦੇ ਕੋਈ R L R R L F ਆ ਗਈ, ਵੀ ਉਹ ਜੇ ਤੁਸੀਂ ਸੋਧ ਕਰਾਉਣ ਜਾਓਗੇ ਤਾਂ ਫੀਸ ਭਰੋਗੇ, ਹੈ ਨਾ। ਜੇ ਉਹ ਆਪਦਾ ਘਾਟਾ ਪੂਰਾ ਕਰਨ ਲਈ ਵਿਦਿਆਰਥੀਆਂ ਤੇ ਇਸ ਤਰ੍ਹਾਂ ਜਿਹੜਾ ਘਾਟਾ ਪੂਰਾ ਕਰੂਗੀ, ਤਾਂ ਫਿਰ ਵਿਦਿਆਰਥੀ ਵਿਰੋਧ ਕਿਉਂ ਨਹੀਂ ਕਰਨਗੇ, ਹਨਾ? ਜੇ ਤੁਸੀਂ ਬਹੁਤ ਸਾਰੇ ਕੋਰਸਾਂ ਦੀ ਪੜ੍ਹਾਈ ਮਹਿੰਗੀ ਕਰਤੀ, ਸਰਕਾਰੀ ਕਾਲਜਾਂ ਵਿੱਚ ਜੇ ਤੁਸੀਂ ਸੈਲਫ ਫਾਈਨਾਂਸ ਕੋਰਸ ਚਲਾਉਣੇ, ਜਿਹੜੇ ਜਿਹੜੇ ਜੋ ਸਰਕਾਰੀ ਫੀਸ ਦੇ ਕੋਰਸ ਦੀ ਅਗਰ ਦਸ ਹਜ਼ਾਰ ਫੀਸ ਆ ਤਾਂ ਉਹਦੀ ਤੀਹ ਤੀਹ ਹਜ਼ਾਰ ਰੁਪਏ ਫੀਸ ਆ, ਤਾਂ ਫਿਰ ਉਹ ਵਿਦਿਆਰਥੀ ਕਿਉਂ ਨਹੀਂ ਬੋਲਣਗੇ, ਹਨਾ? ਸਰਕਾਰੀ ਕਾਲਜਾਂ ਵਿੱਚ ਭਰਤੀਆਂ ਲਈ ਸਰ ਵਿਦਿਆਰਥੀ ਕਿਉਂ ਨਹੀਂ ਬੋਲਣਗੇ, ਹਨਾ? ਜੇ ਇੱਥੇ ਸਰਕਾਰੀ ਪੜ੍ਹਾਈ ਬਚਾਉਣੀ ਹੈ, ਹਨਾ, ਜੇ ਨਿਊ ਐਜੂਕੇਸ਼ਨ ਪਾਲਿਸੀ ਵਰਗੀ ਪਾਲਿਸੀ ਹੈ ਜਿਹੜੀ ਇੱਥੇ ਮਤਲਬ ਕਾਰਪੋਰੇਟਾਂ ਨੂੰ ਖੁੱਲ੍ਹ ਦੇ ਰਹੀ ਹੈ ਵੀ ਤੁਸੀਂ ਇੱਥੇ ਆਪਦੀ ਯੂਨੀਵਰਸਿਟੀਆਂ, ਆਪਦੇ ਕਾਲਜ ਖੋਲ੍ਹੋ, ਸਰਕਾਰੀ ਕਾਲਜ ਅਸੀਂ ਬੰਦ ਕਰ ਦੇਣੇ ਆ, ਤਾਂ ਜੇ ਇਹੋ ਜਿਹੀ ਪਾਲਿਸੀ ਖਿਲਾਫ ਵਿਦਿਆਰਥੀ ਕਿਉਂ ਨਹੀਂ ਬੋਲਣਗੇ? ਜੇ ਉਹ ਪੜ੍ਹਨਾ ਚਾਹੁੰਦੇ ਤਾਂ ਉਹਨਾਂ ਨੂੰ ਇਹੋ ਜਿਹੀਆਂ ਪਾਲਿਸੀ ਖਿਲਾਫ ਬੋਲਣਾ ਹੀ ਪਊਗਾ।
ਅੱਛਾ ਹਰਵੀਰ, ਕੀ ਲੱਗਦਾ ਵੀ ਇੱਕ ਪੰਜਾਬ ਯੂਨੀਵਰਸਿਟੀ ਦੇ ਵਿੱਚ ਅੱਧਾ ਹਿੱਸਾ ਪੰਜਾਬ ਦਾ ਔਰ ਅੱਧਾ ਕੇਂਦਰ ਦਾ, ਪੰਜਾਬ ਸਰਕਾਰ ਦੀ ਇੱਥੇ ਸ਼ਮੂਲੀਅਤ ਨੂੰ ਕਿਵੇਂ ਦੇਖਦੇ ਹੋ ਵੀ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਹੁਣ ਤੱਕ ਸਟੈਂਡ ਰਿਹਾ, ਜੇਕਰ ਇਸ ਤਰ੍ਹਾਂ ਦਾ ਫੈਸਲਾ ਪੰਜਾਬ ਯੂਨੀਵਰਸਿਟੀ ਲਾਗੂ ਕਰਦੀ ਹੈ ਤਾਂ?
ਦੇਖੋ, AamAadmiParty ਕੇਂਦਰ ਦੇ ਖਿਲਾਫ ਜਿਹੜਾ ਕਦੇ ਵੀ ਡਟ ਕੇ ਨਹੀਂ ਖੜ ਪਾਈ, ਹਨਾ, ਕਦੇ ਵੀ ਉਹਨੇ ਪੰਜਾਬ ਦੇ ਅਧਿਕਾਰਾਂ ਦੀ ਰਾਖੀ ਨਹੀਂ ਕੀਤੀ ਗਈ। ਪੰਜਾਬ ਸਰਕਾਰ ਪਾਣੀ ਵਾਲੇ ਮਾਮਲੇ ਵਿੱਚ ਵੀ ਪੰਜਾਬ ਦੇ ਜਿਹੜੇ ਅਧਿਕਾਰਾਂ ਦੀ ਰਾਖੀ ਨਹੀਂ ਕਰ ਸਕੀ। ਡੈਮ ਸੇਫਟੀ ਐਕਟ ਦੇ ਖਿਲਾਫ ਪੰਜਾਬ ਸਰਕਾਰ ਨੇ ਕੁਛ ਨਹੀਂ ਕੀਤਾ, ਬਸ ਆਪਦਾ ਇੱਕ ਡਰਾਮਾ ਕਰਤਾ ਵੀ ਅਸੀਂ ਪੰਜਾਬ ਜਿਹੜਾ ਪੰਜਾਬ ਦਾ ਤੁਪਕਾ ਵੀ ਬਾਹਰ ਨਹੀਂ ਜਾਣ ਦੇਵਾਂਗੇ, ਪਰ ਉਸੇ ਤਰ੍ਹਾਂ ਨਾਲ ਜਿਹੜਾ ਪਾਣੀ ਬਾਹਰ ਜਾ ਰਿਹਾ। ਇਸੇ ਤਰ੍ਹਾਂ ਕਈ ਸਾਰੇ ਜਿਹੜੇ ਕੇਂਦਰ ਦੇ ਕਾਨੂੰਨ ਇੱਥੇ ਪੰਜਾਬ 'ਚ ਲਾਗੂ ਹੋਏ, ਲੇਬਰ ਕੋਡ ਵੀ ਬਾਰਾਂ ਘੰਟੇ ਦੀ ਦਿਹਾੜੀ ਪੰਜਾਬ ਸਰਕਾਰ ਨੇ ਕੱਢਤਾ ਨੋਟਿਸ ਵੀ ਬਾਰਾਂ ਘੰਟੇ ਦੀ ਦਿਹਾੜੀ ਜਿਹੜੀ ਲਾਗੂ ਹੋਊਗੀ, ਇੱਥੇ ਬਾਰਾਂ ਘੰਟਾ ਘੰਟੇ ਕੋਈ ਵੀ ਕੋਈ ਮਜ਼ਦੂਰ ਤੋਂ ਕੰਮ ਕਰਾ ਸਕਦਾ। ਮਤਲਬ ਹਰ ਤਰ੍ਹਾਂ ਦੇ ਕੇਂਦਰ ਦੇ ਕਾਨੂੰਨ 'ਚ ਤਾਂ ਇਹ ਪਹਿਲ ਕਰਦੇ ਆ। ਕੇਂਦਰੀਕਰਨ ਦੀ ਜਿਹੜੀ ਪਾਲਿਸੀ ਆ, ਵੀਸੀ ਸੇ ਜਿਹੜੇ ਸਾਰੇ ਆ ਉਹ ਰਾਜਪਾਲ ਤੈਅ ਕਰਿਆ, ਕੇਂਦਰ ਤੈਅ ਕਰ ਰਹੀ ਯੂਨੀਵਰਸਿਟੀ ਦੇ ਵੀਸੀ ਕੌਣ ਲੱਗ ਕੌਣ ਲੱਗੂਗਾ। ਇੱਥੇ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਦੀ ਯੂਨੀਵਰਸਿਟੀ ਆ, ਉਹਦਾ ਵੀਸੀ ਜਿਹੜਾ ਪੰਜਾਬ ਨੇ ਤਜਵੀਜ਼ ਕੀਤੀ ਸੀਗੀ ਉਹ ਰੱਦ ਹੋਇਆ, ਜੋ ਕੇਂਦਰ ਚਾਹੁੰਦਾ ਸੀ ਉਹ ਵੀਸੀ ਲੱਗਿਆ, ਹਨਾ। ਇਸੇ ਤਰ੍ਹਾਂ ਅਗਰ ਜੇ ਯੂਨੀਵਰਸਿਟੀਆਂ ਦੇ ਵੀਸੀ ਕੌਣ ਕੌਣ ਲੱਗਣਗੇ ਇਹ 'ਚ ਪੰਜਾਬ ਦੀ ਮੰਨੀ ਨਹੀਂ ਜਾ ਰਹੀ, ਤਾਂ ਯੂਨੀਵਰਸਿਟੀਆਂ ਵਿੱਚ ਕਿਸ ਤਰ੍ਹਾਂ ਦਾ ਪ੍ਰਸ਼ਾਸਨ ਚੱਲੂਗਾ, ਉਸ ਉਸ ਦੀ ਕਿਸ ਤਰ੍ਹਾਂ ਪੰਜਾਬ ਸਰਕਾਰ ਕਿਵੇਂ ਦਖਲਅੰਦਾਜ਼ੀ ਕਰ ਸਕਦੀ ਹੈ? ਕਿਉਂਕਿ ਉਹ ਜਿਹੜਾ ਆਕਾ ਹੀ ਉਹਨਾਂ ਦਾ ਉਹ ਆ, ਹਨਾ। ਉੱਥੇ ਗ੍ਰਹਿ ਮੰਤਰਾਲੇ ਤੋਂ ਤਾਂ ਇਹ ਜਿਹੜੇ ਸੰਦੇਸ਼ ਲੈ ਕੇ ਆਉਂਦੇ ਆ ਵੀ ਪੰਜਾਬ 'ਚ ਕਿਸ ਤਰ੍ਹਾਂ ਦਾ ਵੀ ਸੂਬਿਆਂ ਨੂੰ ਸੂਬਿਆਂ ਦੇ ਅਧਿਕਾਰ ਕਿਵੇਂ ਖਤਮ ਕਰਨੇ ਆ, ਪੁਲਿਸ ਰਾਜ ਕਿਵੇਂ ਲਾਗੂ ਕਰਨਾ, ਸਾਰੀਆਂ ਨੀਤੀਆਂ ਤਾਂ ਉੱਥੋਂ ਦੀਆਂ ਲਾਗੂ ਕਰਨੀਆਂ। ਤਾਂ ਫਿਰ ਪੰਜਾਬ ਦੀ ਰਾਜਧਾਨੀ ਰਾਜਧਾਨੀ ਵਿੱਚ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ ਬਣੀ ਹੋਈ ਆ, ਉਹਦੀ ਉਹਦੇ ਖਿਲਾਫ ਜਿਹੜਾ ਇਹਨਾਂ ਦਾ ਕੋਈ ਬਿਆਨ ਨਹੀਂ ਆਇਆਗਾ। ਸਿਰਫ ਮੀਤ ਹੇਅਰ ਨੇ ਜਿਹੜਾ ਉਹ ਗੋਂਗਲੂਆਂ ਤੋਂ ਮਿੱਟੀ ਝਾੜੀ ਆ ਮਾੜਾ ਜਿਹਾ ਬਿਆਨ ਦੇ ਕੇ, ਪਰ ਇਹਨਾਂ ਨੇ ਇਹੋ ਜਿਹਾ ਕੋਈ ਕਾਨੂੰਨ ਜ਼ਰੂਰ ਕੋਈ ਲਾਗੂ ਨਹੀਂ ਕਰਨਾਗਾ ਜਿਹਦੇ 'ਚ ਉਹ ਪੰਜਾਬ ਦੀ ਰਾਜਧਾਨੀ 'ਚ ਬਣੀ ਚੰਡੀਗੜ੍ਹ ਯੂਨੀਵਰਸਿਟੀ ਨੂੰ ਜਿਹੜਾ ਉਹ ਪੰਜਾਬ ਦੇ ਅਧਿਕਾਰਾਂ ਦੀ ਰਾਖੀ ਕਰਦੇ ਕਰਦੇ ਹੋਏ ਕੋਈ ਬਿਆਨ ਦੇ ਸਕਣ।
ਹਰਵੀਰ, ਲਾਸਟ ਸਵਾਲ, ਕੀ ਲੱਗਦਾ ਵੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਆ, ਲਗਾਤਾਰ ਸਿੱਖਿਆ ਨੂੰ ਲੈ ਕੇ ਪ੍ਰਚਾਰ ਹੋਏ, ਲਗਾਤਾਰ ਵੱਡੇ ਵੱਡੇ ਬੋਰਡ ਲੱਗੇ, ਫਲੈਕਸ ਲੱਗੇ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਹੋ ਗਈ, ਤੁਹਾਨੂੰ ਕੀ ਲੱਗਦਾ ਵੀ ਪੰਜਾਬ ਦੇ ਵਿੱਚ ਵਾਕਈ ਸਿੱਖਿਆ ਕ੍ਰਾਂਤੀ ਹੋਈ ਹੈ?
ਦੇਖੋ, ਜੇ ਸਿੱਖਿਆ ਕ੍ਰਾਂਤੀ ਪੰਜਾਬ ਸਰਕਾਰ ਕਰਨਾ ਚਾਹੁੰਦੀ ਹੁੰਦੀ ਤਾਂ ਇੱਥੇ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਉਹ ਭਰਨ ਵਾਲੀਆਂ ਪਈਆਂ ਹੋਈਆਂ, ਬਹੁਤ ਸਾਰੇ ਸਕੂਲਾਂ ਵਿੱਚ ਟੀਚਰ ਨਹੀਂ ਹੈ, ਪ੍ਰਿੰਸੀਪਲ ਨਹੀਂ ਹੈ, ਉਹ ਪੋਸਟਾਂ ਜਿਹੜੀਆਂ ਭਰਦੀ। ਦੂਜੀ ਗੱਲ, ਬਹੁਤ ਸਾਰੇ ਪਿੰਡਾਂ ਵਿੱਚ ਨਵੇਂ ਸਕੂਲਾਂ ਦੀ ਲੋੜ ਆ। ਬਹੁਤ ਸਾਰੇ ਸਕੂਲਾਂ ਵਿੱਚ ਤਾਂ ਸਿਰਫ ਪਿੰਡਾਂ ਵਿੱਚ ਸਿਰਫ ਪੰਜਵੀਂ ਛੇਵੀਂ ਤੱਕ ਦੇ ਪੰਜਵੀਂ ਤੱਕ ਦੇ ਸਕੂਲ ਆ, ਕਈ ਸਕੂਲ ਕਈ ਪਿੰਡਾਂ ਵਿੱਚ ਸਿਰਫ ਅੱਠਵੀਂ ਤੱਕ ਦੇ ਸਕੂਲ ਆ, ਬਾਰ੍ਹਵੀਂ ਤੱਕ ਦੇ ਸਕੂਲਾਂ ਦੀ ਬਹੁਤ ਵੱਡੀ ਲੋੜ ਹੈ ਇੱਥੇ।
ਹਨਾ। ਸਕੂਲਾਂ ਦੀ ਸਕੂਲਾਂ 'ਚ ਸਿਰਫ ਕੁਛ ਕੁ ਸਕੂਲਾਂ ਤੇ ਸਕੂਲ ਆਫ ਐਮੀਨੈਂਸ ਦੇ ਨਾਂ ਤੇ ਪੇਂਟ ਮਾਰ ਕੇ ਸਕੂਲਾਂ ਦੀ ਕ੍ਰਾਂਤੀ ਨਹੀਂ ਹੋਣੀਗੀ। ਭਰਤੀਆਂ ਦੀ ਲੋੜ ਆ, ਨਵੇਂ ਸਕੂਲਾਂ ਦੀ ਲੋੜ ਆ, ਇਸੇ ਤਰ੍ਹਾਂ ਨਾਲ ਕਾਲਜਾਂ ਵਿੱਚ ਨਵੀਆਂ ਬਿਲਡਿੰਗਾਂ ਦੀ ਲੋੜ ਆ, ਨਵੇਂ ਕੋਰਸਾਂ ਦੀ ਲੋੜ ਆ। ਬਹੁਤ ਸਾਰੇ ਮਤਲਬ ਜਿਹੜੇ ਸੈਲਫ ਫਾਈਨਾਂਸ ਕੋਰਸ ਆ, ਉਹਨਾਂ ਨੂੰ ਸਰਕਾਰੀ ਕਰਨ ਦੀ ਲੋੜ ਆ, ਪ੍ਰੋਫੈਸਰਾਂ ਦੀ ਹੋਰ ਭਰਤੀਆਂ ਦੀ ਲੋੜ ਆ। ਇੱਥੇ ਜੇ ਸਿੱਖਿਆ ਕ੍ਰਾਂਤੀ ਸਰਕਾਰ ਕਰਨਾ ਚਾਹੁੰਦੀ ਹੁੰਦੀ ਤਾਂ ਕੁਛ ਕੋਈ ਨਵੀਂ ਬਿਲਡਿੰਗ ਉਸਾਰਦੀ, ਕੋਈ ਨਵੀਂ ਯੂਨੀਵਰਸਿਟੀ ਖੋਲ੍ਹਦੀ, ਜਿਵੇਂ ਇਹਨਾਂ ਨੇ ਐਜੂਕੇਸ਼ਨ ਪਾਲਿਸੀ 'ਚ ਹੀ ਲੈ ਆਂਦਾ ਕਿ ਇੱਥੇ ਇੱਥੇ ਹਰ ਜ਼ਿਲ੍ਹੇ ਦੇ ਨਾਲ ਲੱਗਦੀ ਇੱਕ ਯੂਨੀਵਰਸਿਟੀ ਹੋਊਗੀ, ਹਨਾ। ਯੂਨੀਵਰਸਿਟੀ ਕਾਲਜ ਹਰ ਜ਼ਿਲ੍ਹੇ ਵਿੱਚ ਕੋਈ ਨਾ ਕੋਈ ਹੋਊਗਾ, ਹਨਾ। ਭਾਵੇਂ ਉਹਨਾਂ ਨੇ ਨਾਲ ਮਾੜਾ ਜਿਹਾ ਇਹ ਵੀ ਪਤਾ ਵੀ ਉਹ ਪ੍ਰਾਈਵੇਟ ਵੀ ਹੋ ਸਕਦਾ, ਐਚ ਈ ਐਸ ਦੇ ਅੰਡਰ ਵੀ ਹੋ ਸਕਦਾ, ਹਨਾ। ਪਰ ਇੱਥੇ ਉਹਨਾਂ ਨੇ ਕੋਈ ਕੀ ਯੂਨੀਵਰਸਿਟੀ ਖੋਲ੍ਹੀ? ਕੋਈ ਯੂਨੀਵਰਸਿਟੀ ਨਹੀਂ ਖੋਲ੍ਹੀ। ਸਮਾਂ ਦੀ ਕਾਰਪੋਰੇਟਰ ਨੇ ਯੂਨੀਵਰਸਿਟੀਆਂ ਖੋਲ੍ਹਣ ਲਈ ਜ਼ਰੂਰ ਇੱਧਰ ਜਿਹੜਾ ਉਹ ਪਹਿਲ ਕੀਤੀ ਹੈ। ਇੱਧਰ ਚੰਡੀਗੜ੍ਹ ਵਿੱਚ ਜਿਹੜੀਆਂ ਨਵੀਂ ਯੂਨੀਵਰਸਿਟੀਆਂ ਖੁੱਲ੍ਹਣ ਜਾ ਰਹੀਆਂ, ਤਾਂ ਕਾਰਪੋਰੇਟ ਤਾਂ ਜਿਹੜਾ ਧੜਾ ਧੜ ਨਵੇਂ ਸਕੂਲ ਵੀ ਖੋਲ੍ਹ ਰਹੇ ਆ, ਨਵੇਂ ਜਿਹੜੇ ਕਾਲਜ ਵੀ ਖੋਲ੍ਹ ਰਹੇ, ਨਵੇਂ ਕੋਰਸ ਵੀ ਲੈ ਕੇ ਆ ਰਹੇ ਆ, ਪਰ ਸਰਕਾਰ ਦੀ ਇਹੋ ਜਿਹੀ ਕੋਈ ਜਿਹੜੀ ਪਹੁੰਚ ਜਿਹੜੀ ਉਹ ਦੇਖਣ ਨੂੰ ਮਿਲੀ ਦੇਖਣ ਨੂੰ ਨਹੀਂ ਮਿਲ ਰਹੀਗੀ। ਇਸ ਕਰਕੇ ਸਿੱਖਿਆ ਕ੍ਰਾਂਤੀ ਹੁੰਦੀ ਤਾਂ ਸਰਕਾਰ ਸਿੱਖਿਆ 'ਤੇ ਜਿਹੜਾ ਧਿਆਨ ਦਿੰਦੀ, ਯੂਨੀਵਰਸਿਟੀਆਂ ਨੂੰ ਫੰਡ ਦਿੰਦੀ, ਯੂਨੀਵਰਸਿਟੀਆਂ ਘਾਟੇ 'ਚ ਨਾ ਹੁੰਦੀ ਹੈ।
ਨਹੀਂ ਹਰ ਹਰਵੀਰ, ਪ੍ਰਚਾਰ ਵੱਡੀ ਪੱਧਰ ਤੇ ਹੋਇਆ ਪੰਜਾਬ 'ਚ, ਖਾਸ ਕਰਕੇ ਫਰੀਦਕੋਟ ਏਰੀਏ ਦੇ ਵਿੱਚ ਵੱਡੀ ਪੱਧਰ ਤੇ ਪ੍ਰਚਾਰ ਹੋਇਆ ਸਿੱਖਿਆ ਕ੍ਰਾਂਤੀ ਨੂੰ ਲੈ ਕੇ। ਬਹੁਤ ਸਾਰੇ ਬਿਆਨ ਵੀ ਐਮਐਲਐਸ ਦੇ ਵੱਲੋਂ ਦਿੱਤੇ ਗਏ ਕਿ ਇਹ ਤਾਂ ਵਿਹਲੜ ਆ, ਸਾਡੇ ਸਾਨੂੰ ਆ ਕੇ ਘੇਰ ਲੈਂਦੇ ਆ।
ਦੇਖੋ, ਜੇ ਸਿੱਖਿਆ ਕ੍ਰਾਂਤੀ ਫਰੀਦਕੋਟ 'ਚ ਹੋਈ ਹੁੰਦੀ ਤੇ ਤੁਸੀਂ ਦੱਸੋ ਕਿਸ ਜ਼ਿਲ੍ਹੇ ਵਿੱਚ, ਕਿਸ ਪਿੰਡ ਵਿੱਚ ਕਿ ਕੋਈ ਨਵਾਂ ਸਕੂਲ ਖੁੱਲ੍ਹਿਆ? ਫਰੀਦਕੋਟ ਵਿੱਚ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਸਕੂਲ ਖੁੱਲ੍ਹਿਆ, ਤੇ ਨਾ ਹੀ ਸਾਨੂੰ ਅੱਜ ਤੱਕ ਪਤਾ ਲੱਗਿਆ ਵੀ ਕੋਈ ਨਵਾਂ ਸਕੂਲ ਆਮ ਆਦਮੀ ਪਾਰਟੀ ਨੇ ਖੋਲ੍ਹਿਆ ਹੋਵੇ। ਤੇ ਦਸ ਦਿਨ ਆਮ ਆਦਮੀ ਪਾਰਟੀ ਵਾਲੇ ਵੀ ਅਸੀਂ ਦੇਖੋ ਇੰਨੇ ਸਕੂਲ ਖੋਲ੍ਹਤੇ ਆ, ਹਨਾ। ਫਰੀਦਕੋਟ 'ਚ ਨਹੀਂ ਤਾਂ ਕਿਸੇ ਵੀ ਜੇ ਪਿੰਡ ਜ਼ਿਲ੍ਹੇ 'ਚ ਦਿਖਾ ਦੇਣ, ਕੋਈ ਸਕੂਲ ਨਹੀਂ ਨਵਾਂ ਖੋਲ੍ਹਿਆ, ਹਨਾ। ਜਿਹੜੀ ਇਹ ਮਾੜੀ ਮੋਟੀ ਭਰਤੀਆਂ ਦੀ ਗੱਲ ਸੁਣਾ ਦਿੰਦੇ ਆ, ਭਰਤੀਆਂ ਇਹਨਾਂ ਨੇ ਨਹੀਂ ਕੀਤੀਆਂ, ਲੋਕਾਂ ਨੇ ਡੰਡੇ ਖਾ ਕੇ ਵਿਰੋਧ ਪ੍ਰਦਰਸ਼ਨ ਕਰ ਕਰਕੇ ਡੰਡੇ ਦੇ ਦਮ ਤੇ ਜਿਹੜਾ ਭਰਤੀਆਂ ਇਹਨਾਂ ਤੋਂ ਪੂਰੀਆਂ ਕਰਵਾਈਆਂ। ਤੇ ਵੱਡੀ ਗਿਣਤੀ ਵਿਦਿਆਰਥੀ ਹਜੇ ਵੀ ਜਿਹੜੇ ਧਰਨੇ ਪ੍ਰਦਰਸ਼ਨ ਕਰਨ ਲਈ ਮਨਜ਼ੂਰ ਆ। ਕੱਲ੍ਹ ਵੀ ਮੀਟਿੰਗ ਦੇ ਕੇ ਲਈ ਮੀਟਿੰਗ ਦੇ ਕੇ ਜਿਹੜੇ ਜਿਹੜੇ ਬੇਰੁਜ਼ਗਾਰ ਅਧਿਆਪਕ ਆ ਉਹਨਾਂ ਤੋਂ ਭੱਜੇ ਆ ਪੰਜਾਬ ਸਰਕਾਰ, ਹਨਾ। ਸਿੱਖਿਆ ਕ੍ਰਾਂਤੀ ਦੇ ਤਾਂ ਕੁਛ ਦੇਖਣ ਨੂੰ ਤਾਂ ਮਿਲੇ ਨਾ। ਇੱਥੇ ਕਿੰਨੇ ਸਕੂਲ ਸਕੂਲਾਂ ਦਾ ਜਿਹੜਾ ਇਹਨਾਂ ਨੇ ਮਤਲਬ ਨਵੀਂ ਬਿਲਡਿੰਗ ਉਸਾਰੀ ਹੈ। ਬਾਥਰੂਮਾਂ ਦੀ ਮੁਰੰਮਤ ਕਰ ਦੇਣਾ ਜਾਂ ਪੁਰਾਣੀ ਬਿਲਡਿੰਗ ਤੇ ਨੀਂਹ ਪੱਥਰ ਲਾ ਦੇਣਾ, ਇਹਨੂੰ ਸਿੱਖਿਆ ਕ੍ਰਾਂਤੀ ਨਹੀਂ ਕਹਿੰਦੇ। ਇੱਥੇ ਜਦੋਂ ਬਰਿੰਦਰਾ ਕਾਲਜ ਵਿੱਚ ਸੰਧਵਾਂ ਸਾਹਿਬ ਆਏ ਆ, ਉਹਨਾਂ ਨੂੰ ਸਵਾਲ ਕੀਤੇ ਤਾਂ ਉਹ ਭੜਕ ਜਾਂਦੇ ਆ ਵੀ ਤੁਸੀਂ ਤੁਸੀਂ ਤਾਂ ਮਤਲਬ ਇਹ ਇਸ਼ਾਰਾ ਕਰਦੇ ਵੀ ਤੁਸੀਂ ਤਾਂ ਵਿਰੋਧੀ ਪਾਰਟੀ ਦੇ ਆ। ਅੱਜ ਤਾਂ ਕਾਂਗਰਸ ਦੇ ਖਿਲਾਫ ਵੀ ਧਰਨਾ ਲਾਉਂਦੇ ਰਹੇ ਆ, ਅਕਾਲੀਆਂ ਦੇ ਖਿਲਾਫ ਵੀ ਧਰਨਾ ਲਾਉਂਦੇ ਰਹੇ ਆ। ਤੁਸੀਂ ਆਏ ਵਿਰੋਧੀ ਪਾਰਟੀ ਤੇ ਜਿਹੜਾ ਉਹ ਸਿੱਟ ਕੇ ਸਾਰਾ ਵੀ ਇਹ ਤਾਂ ਵਿਰੋਧੀ ਪਾਰਟੀ ਵਾਲੇ ਆ, ਐਂ ਭੱਜ ਨਹੀਂ ਸਕਦੇ ਕਿ ਆਮ ਲੋਕ ਦੇਖ ਰਹੇ ਆ ਤੁਹਾਨੂੰ ਵੀ ਇਹ ਤੁਸੀਂ ਜੇ ਸਿੱਖਿਆ ਕ੍ਰਾਂਤੀ ਕੀਤੀ ਹੁੰਦੀ ਤਾਂ ਇੱਥੇ ਲੋਕਾਂ ਨੂੰ, ਵਿਦਿਆਰਥੀਆਂ ਨੂੰ ਪੜ੍ਹਾਈ ਤੋਂ ਦੂਰ ਨਾ ਹੋਣਾ ਪੈਂਦਾ। ਇੱਥੇ ਹੁਣ ਸਰਕਾਰੀ ਕਾਲਜ ਵਿੱਚ ਵੀ ਦਾਖਲਾ ਲੈਣਾ ਤਾਂ ਤੁਸੀਂ ਦੇਖੋ ਪਿੰਡਾਂ ਵਿੱਚ ਵਿਦਿਆਰਥੀ ਝੋਨਾ ਲਾ ਰਿਹਾ ਫੀਸ ਭਰਨ ਲਈ। ਸਿੱਖਿਆ ਕ੍ਰਾਂਤੀ ਹੁੰਦੀ ਤਾਂ ਇੱਥੇ ਉਹਨਾਂ ਦੀ ਫੀਸ ਮਾਫ ਹੁੰਦੀ, ਇੱਥੇ ਉਹਨਾਂ ਦੀ ਫ੍ਰੀ ਪੜ੍ਹਾਈ ਵਾਲੀ ਜਿਹੜੀ ਗੱਲ ਹੁੰਦੀ। ਇੱਥੇ ਫ੍ਰੀ ਦੀ ਫ੍ਰੀ ਦੀ ਬਿਜਲੀ ਦਾ ਤਾਂ ਇਹਨਾਂ ਨੇ ਕੀਤਾ ਵੀ ਇਸ ਦੇਖੋ ਫ੍ਰੀ ਬਿਜਲੀ ਕਰਤੀ, ਫ੍ਰੀ ਔਰਤਾਂ ਨੂੰ ਬੱਸ ਸਰਵਿਸ ਦਿੱਤੀ, ਕਿੰਨੇ ਲੋਕਾਂ ਨੂੰ ਤੁਸੀਂ ਫ੍ਰੀ ਪੜ੍ਹਾਈ ਦੇ ਰਹੇ ਆ। ਇਹ ਤੇ ਪੰਜਾਬ ਸਰਕਾਰ ਕੁਛ ਨਹੀਂ ਬੋਲੀ ਹੈਗੀ।